ਚਲੋ ਅੰਦਰ।
ਜੀ ਮੈਮ।
ਯੁੱਧ ਨਸ਼ਾ ਦੇ ਵਿਰੁੱਧ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਇਹ ਕਾਫੀ ਵਧੀਆ ਮੁਹਿੰਮ ਛੇੜੀ ਹੋਈ ਹੈ, ਕਿਉਂਕਿ ਪੰਜਾਬ ਦੇ ਜਿਹੜੇ ਯੂਥ ਨਸ਼ਾ ਵੱਲ ਤੁਰ ਗਏ, ਉਹਨਾਂ ਨੂੰ ਵਾਪਸ ਲਿਆਉਣਾ ਤੇ ਉਹਨਾਂ ਨੂੰ ਜਿਹੜੇ ਵੀ ਨਸ਼ਾ ਤਸਕਰ ਨਸ਼ਾ ਵੇਚ ਰਹੇ, ਉਹਨਾਂ ਨੂੰ ਫੜਨਾ। ਤਾਂ ਇਹਦੇ 'ਚ ਕਈ ਸਾਰੇ ਕੰਮ ਅਸੀਂ ਕਰ ਰਹੇ ਹਾਂ। ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਜੇਲ੍ਹ ਦੇ ਵਿੱਚ ਵੀ ਅਸੀਂ ਰੇਡ ਕਰਦੇ ਹਾਂ ਕਿ ਉੱਥੇ ਜਿਹੜੇ ਨਸ਼ਾ ਤਸਕਰ ਜੇਲ੍ਹ ਦੇ ਵਿੱਚ ਹੈ, ਉਹ ਆਪਣੇ ਮੋਬਾਈਲ ਦੇ ਥਰੂ, ਆਪਣੇ ਨੈਕਸਸ ਦੇ ਥਰੂ ਨਸ਼ਾ ਵੇਚ ਰਹੇ ਹੈ, ਜਾਂ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖਦੇ ਹੋਗੇ ਕਿ ਕੋਈ ਨਸ਼ਾ ਤਸਕਰ ਜਾਂ ਕੋਈ ਵੀ ਇਸ ਤਰ੍ਹਾਂ ਨਾਕੇ 'ਤੇ ਫੜਿਆ ਜਾਏ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ। ਇਸੇ ਤਰ੍ਹਾਂ ਜਿਹੜੇ ਕੈਮਿਸਟ ਸ਼ਾਪਸ ਹੈ, ਉਹਨਾਂ ਦੇ ਉੱਤੇ ਵੀ ਰੇਡ ਕੀਤਾ ਜਾ ਰਿਹਾ ਹੈ। ਅੱਜ ਵੀ ਅੱਜ ਰੇਡ ਚੱਲ ਰਿਹਾ ਹੈ। ਤੇ ਇਸੇ ਲੜੀ ਦੇ ਵਿੱਚ ਅੱਜ ਦੁਬਾਰਾ ਅਸੀਂ ਜੇਲ੍ਹ ਦੇ ਵਿੱਚ ਗਏ ਸੀਗੇ, ਮੈਂ ਗਈ ਸੀਗੀ, ਆਪਣੇ ਕਮਿਸ਼ਨਰ ਸਾਹਿਬ ਤੋਂ ਕਰਦੇ ਹੀ ਰਹਿੰਦੇ ਹਾਂ। ਤੇ ਅੱਜ ਜਿਹੜੇ ਉੱਥੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੇਲ੍ਹ ਸੁਪਰਿੰਟੈਂਡੈਂਟ ਵੱਲੋਂ, ਪਿਛਲੇ ਇੱਕ ਮਹੀਨਿਆਂ ਦੌਰਾਨ ਕਰੀਬ ਕਰੀਬ 75 ਫੋਨ ਜੇਲ੍ਹ ਤੋਂ ਰਿਕਵਰ ਹੋਇਆ ਹੈ। ਅੱਜ ਹਲੇ ਚੱਲ ਰਹਾ ਹੈ ਰੇਡ, ਤੋਂ ਸ਼ਾਮ ਤੱਕ ਪਤਾ ਚੱਲੇਗਾ ਕਿ ਉਹਨਾਂ ਨੇ ਕੀ ਕੁਝ ਰਿਕਵਰ ਕੀਤਾ ਹੈ। ਇਸ ਤੋਂ ਇਲਾਵਾ ਕਰੀਬ ਕਰੀਬ 37 ਸਿਮ ਉਹਨਾਂ ਨੇ ਰਿਕਵਰ ਕੀਤੇ ਹੈ ਪਿਛਲੇ ਡੇਢ ਮਹੀਨਾ ਦੌਰਾਨ, 1 ਮਾਰਚ 2025 ਤੋਂ ਲੈ ਕੇ ਹੁਣ ਤੱਕ ਕਹਿ ਸਕਦੇ ਹੋ। ਤੇ ਜੇਲ੍ਹ ਦੇ ਵਿੱਚ ਜਿਹੜਾ ਹੈ ਕਿ ਕਾਫੀ ਸਖਤੀ ਹੋ ਗਈ ਹੈ, ਇਸ ਕਰਕੇ ਮੋਬਾਈਲ ਫੋਨ ਅਤੇ ਸਿਮ ਕਾਰਡ ਦੋਹਾਂ ਦਾ ਰਿਕਵਰੀ ਘਟਦਾ ਜਾ ਰਹਾ ਹੈ। ਪਹਿਲੇ 100 150 ਮੋਬਾਈਲ ਫੋਨ ਰਿਕਵਰ ਹੁੰਦੇ ਸੀਗੇ ਮਹੀਨੇ ਮਹੀਨੇ ਦੌਰਾਨ, ਹੁਣ 30 40 ਤੇ ਆ ਗਏ। ਤੇ ਇਸ ਕਰਕੇ ਮੈਂ ਕਹਿਣਾ ਚਾਹਾਂਗੀ ਕਿ ਜੇਲ੍ਹ ਦੇ ਵਿੱਚ ਵੀ ਕਾਫੀ ਸਖਤੀ ਦੇ ਨਾਲ ਕੰਮ ਹੋ ਰਿਹਾ ਹੈ, ਉਹ ਵਧੀਆ ਰਿਜ਼ਲਟ ਆ ਰਿਹਾ ਹੈ।
ਮੈਡਮ, ਇਹ ਪਤਾ ਲੱਗ ਸਕਿਆ ਕਿ ਆ ਕਿਵੇਂ ਰਹੇ ਨੇ? ਫਿਰ ਵੀ 30 ਭਾਵੇਂ ਆ ਰਹੇ ਨੇ, ਹੋਣਾ ਤੇ ਇੱਕ ਵੀ ਨਹੀਂ ਚਾਹੀਦਾ। ਇਹ ਪਤਾ ਲੱਗ ਰਿਹਾ ਕਿਵੇਂ ਆ ਰਹੇ ਨੇ?
ਦੇਖੋ, ਉਹਦੇ ਦੋ ਤਿੰਨ ਤਰੀਕੇ ਨੇ। ਇੱਕ ਤਾਂ ਫੇਕਾ ਦੇ ਥਰੂ, ਜਿਵੇਂ ਕਿ ਤੁਹਾਨੂੰ ਪਤਾ ਹੋਗਾ ਜੇਲ੍ਹ ਦੇ ਵਿੱਚ ਬਾਹਰੋਂ ਇਸ ਤਰ੍ਹਾਂ ਬਣਾ ਕੇ ਉਹ ਫੇਕਦੇ ਹੈ। ਦੂਜਾ ਹੁੰਦਾ ਹੈ ਕਿ ਜਦੋਂ ਇਹ ਬਾਹਰ ਵੀ ਤਾਂ ਜਾਂਦੇ ਹੈ, ਇਹਨਾਂ ਨੂੰ ਕੋਈ ਵਿਜ਼ਿਟ ਕਰਦਾ ਹੈ, ਤਾਂ ਉਹ ਇਤਨੇ ਛੋਟੇ ਛੋਟੇ ਕੀਪੈਡ ਵਾਲੇ ਮੋਬਾਈਲ ਹੁੰਦੇ ਹੈ, ਇੰਨੇ ਛੋਟੇ, ਜਿਹੜੇ ਕਿ ਆਪਣੇ ਬਾਡੀ ਪਾਰਟ ਦੇ ਵਿੱਚ ਉਹ ਲੈ ਕੇ ਆ ਜਾਂਦੇ ਹੈ ਔਰ ਉਹਨੂੰ ਅਸੀਂ ਨਹੀਂ ਫੜ ਸਕਦੇ। ਇਸ ਕਰਕੇ ਉਹ ਆ ਰਹੇ, ਲੇਕਿਨ ਉਹ ਹੁਣ ਬਹੁਤ ਘਟ ਗਏ ਨੇ।
ਮੈਡਮ, ਛੋਟੇ ਫੋਨ ਦੀ ਤੁਸੀਂ ਗੱਲ ਕੀਤੀ ਤੇ ਕਈ ਫੋਨ ਵੱਡੇ ਵੀ ਹੁੰਦੇ ਨੇ, ਜਿੱਦਾਂ ਵੀਡੀਓ ਵੀ ਅੰਦਰੋਂ ਆਉਂਦੀਆਂ ਜੇਲ੍ਹ ਦੇ ਵਿੱਚ, ਉਹ ਕਿੱਦਾਂ ਬਣਦੀਆਂ ਫਿਰ?
ਦੇਖੋ, ਹੁਣ ਤੋਂ ਪਿਛਲੇ 2 3 4 ਮਹੀਨਾ ਤੋਂ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਘਟੀ ਹੈ, ਲੇਕਿਨ ਜਿਹੜੇ ਪਹਿਲੇ ਹੁੰਦੇ ਸੀਗੇ, ਉਹਦੇ 'ਚ ਨੈਚੁਰਲੀ ਜੇਲ੍ਹ ਦੇ ਵੀ ਕੋਈ ਛੋਟੇ ਮੋਟੇ EMPLOYEE ਉਹਦੇ 'ਚ ਰਲੇ ਮਿਲੇ ਹੁੰਦੇ ਸੀਗੇ, ਤਾਂ ਉਹਨਾਂ ਦੇ ਖਿਲਾਫ ਵੀ ਪਰਚੇ ਦਰਜ ਹੋਏ ਹਨ। ਤਿੰਨ ਚਾਰ ਮੁਲਾਜ਼ਮ ਜਿਹੜੇ ਜੇਲ੍ਹ ਦੇ ਸੀਗੇ, ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ, ਉਹ ਜੇਲ੍ਹ ਦੇ ਅੰਦਰ ਗਏ ਹੋਏ ਹਨ।
ਮੈਡਮ, ਇੱਕ ਤੁਹਾਨੂੰ ਹੋਰ ਦੱਸਦੇ ਕਿ ਕੋਈ ਇਨਮੇਟ ਹੀ ਅੰਦਰ ਗਿਆ ਸੀਗਾ, ਉਹਨੇ ਆ ਕੇ ਦੱਸਿਆ ਕਿ ਅੰਦਰ ਕੀ ਕਰਦੇ ਕਿ ਕੈਟਸ ਉਹਨਾਂ ਨੇ ਰੱਖੀਆਂ ਨੇ, ਕੈਟਸ ਦੇ ਉੱਤੇ ਛੋਟੇ ਛੋਟੇ ਪਾਈਪਸ ਦੇ ਵਿੱਚ ਜਿਹੜੇ ਪਾਈਪ ਨੇ, ਉਹ ਵੀ ਚੈੱਕ ਕਰਦੇ ਕਿਸੇ ਤਰ੍ਹਾਂ ਪਾਣੀ ਪਾ ਕੇ, ਜਾਂ ਕਿਉਂਕਿ ਉਹ ਉਹਦੇ ਵਿੱਚ ਪਾ ਦਿੰਦੇ, ਕੈਟਸ ਦੀ ਲੱਤ ਨੂੰ ਬੰਨ੍ਹ ਦਿੰਦੇ ਆ, ਉਹ ਪਾਈਪ 'ਚ ਛੁਪੀ ਰਹਿੰਦੀ, ਟ੍ਰੇਨਡ ਇੰਨੀਆਂ ਨੇ।
ਦੇਖੋ, ਇਹ ਜਿਹੜੇ ਇਨਫੋਰਮੇਸ਼ਨ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ, ਤਾਂ ਤੁਸੀਂ ਸਮਝਦੇ ਹੋ ਕਿ ਜਿਹੜੇ ਜੇਲ੍ਹ ਦੇ ਵਿੱਚ ਅਫਸਰ ਲੱਗੇ, ਉਹਨਾਂ ਨੂੰ ਨਹੀਂ ਪਤਾ ਹੋਣਾ ਹੈ? ਉਹ ਵੀ ਜਾਣਦੇ ਹੈ। ਉਹ ਇਸ ਤਰ੍ਹਾਂ, ਹਾਂ।
ਤੁਹਾਨੂੰ ਪਤਾ? ਤੁਹਾਨੂੰ ਪਤਾ ਸੀ?
ਤੁਸੀਂ ਦੱਸਤਾ ਤਾਂ ਮੈਨੂੰ ਪਤਾ ਲੱਗਿਆ।
ਜੀ।
ਲੇਕਿਨ ਜਿਹੜੇ ਜੇਲ੍ਹ ਦੇ ਵਿੱਚ
ਮੈਡਮ, ਕੋਈ ਹੋਰ ਵੀ ਥਾਵਾਂ ਹੈਗੀਆਂ ਵਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ
ਹੈ, ਜਿਹੜੇ ਜੇਲ੍ਹ ਦੇ ਅਫਸਰ ਹੈ, ਉਹ ਉੱਥੇ ਹੀ ਰਹਿੰਦੇ ਹੈ, ਉਹਨਾਂ ਦੇ ਆਪਣੇ ਵੀ ਇਨਫੋਰਮਲ ਹੁੰਦੇ ਹੈ, ਤਾਂ ਉਹਨਾਂ ਨੂੰ ਵੀ ਇਨਫੋਰਮੇਸ਼ਨ ਮਿਲਦੀ ਹੈ ਕਿ ਕਿੱਥੋਂ ਕਿੱਥੋਂ ਕਿਸ ਤਰੀਕੇ ਨਾਲ ਉਹ ਕੀ।
ਮਤਲਬ ਤਰੀਕੇ ਇਨੋਵੇਟ ਕਰਦੇ ਆ ਕਈ ਤਰ੍ਹਾਂ ਦੇ।
ਬਿਲਕੁਲ ਬਿਲਕੁਲ ਬਿਲਕੁਲ, ਤਾਂ ਪਤਾ ਹੀ ਹੁੰਦਾ ਹੈ, ਉਹ ਸਾਰਾ ਕਾਰਵਾਈ ਕੀਤੀ ਜਾਂਦੀ ਹੈ।
ਮੈਮ, ਜੇਕਰ ਅਸੀਂ ਗੱਲ ਕਰੀਏ, ਫੋਨ ਭਾਵੇਂ ਛੋਟਾ ਹੋਵੇ ਚਾਹੇ ਵੱਡਾ ਹੋਵੇ, ਉਹਦੇ ਵਿੱਚ ਸਿਮ ਕਾਰਡ ਵਰਤੇ ਜਾਂਦਾ। ਸਿਮ ਕਾਰਡ ਦਾ ਪਤਾ ਲੱਗਦਾ ਕਿਹਦੇ ਨਾਮ ਤੇ ਜਿਹੜੇ ਸਿਮ ਚੱਲ ਰਹੀ ਹੈ ਜੀ ਜੇਲ੍ਹ ਦੇ ਵਿੱਚ?
ਦੇਖੋ, ਇਹ ਸਿਮ ਕਿਹਦੇ ਨਾਲ ਤੇ ਚੱਲ ਰਹੀ ਹੈ, ਕਿਸ ਤਰ੍ਹਾਂ ਉਹਨੂੰ ਯੂਜ਼ ਕੀਤਾ ਜਾ ਰਿਹਾ ਹੈ, ਬਿਨਾਂ ਇੰਟਰਸੈਪਟ ਕੀਏ ਤੋਂ ਪਤਾ ਨਹੀਂ ਚੱਲਦਾ ਹੈ, ਠੀਕ ਹੈ ਨਾ? ਤੇ ਇਹ ਸਾਰਾ ਇਨਵੈਸਟੀਗੇਸ਼ਨ ਦਾ ਮੁੱਦਾ ਹੈ, ਉਹਦੇ 'ਚ ਹੀ ਸਾਰਾ ਡਿਟੇਲ ਹੁੰਦਾ ਹੈ, ਉਹ ਤੋਂ ਮੈਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੱਸ ਸਕਦੀ ਹਾਂ।
ਮੈਡਮ ਜਿਹੜੀ ਮੈਡਮ ਡਰੱਗਸ,
ਮੈਡਮ, ਫੋਨ ਕੋਈ ਵੀ ਅੰਦਰ ਚੱਲ ਜਾਂਦਾ ਤੇ ਫੋਨ ਸਾਡਾ ਵੀ ਨਹੀਂ ਮਿਲਦਾ, ਤੇ ਉਹਨਾਂ ਦਾ ਫੋਨ ਕਿੱਦਾਂ ਮਿਲ ਜਾਂਦਾ ਫਿਰ ਅੰਦਰ? ਜਦੋਂ ਸਿਮ ਕਾਰਡ ਜਾਂਦਾ ਫੋਨ, ਅੱਵਲ ਤੇ ਫੋਨ ਅੰਦਰੋਂ ਹੀ ਆਉਂਦਾ ਨਾ ਬਾਹਰ, ਤੇ ਅਸੀਂ ਜਾਂਦੇ ਆ ਤੇ ਫੋਨ ਸਾਡਾ ਕਿਉਂ ਨਹੀਂ ਫਿਰ ਮਿਲਦਾ ਉੱਥੇ?
ਜਿਮ ਲੱਗੀ ਹੈ।
ਉਹਨਾਂ ਦਾ ਕਿੱਦਾਂ ਮਿਲਦਾ?
ਨਹੀਂ, ਉਹਨਾਂ ਨੇ ਇਸ ਤਰ੍ਹਾਂ ਦੇ ਪੁਆਇੰਟ ਉਹਨਾਂ ਨੇ ਬਣਾਏ ਹੋਏ ਹਨ ਕਿ ਜਿੱਥੇ ਜਰਾ ਸਿਗਨਲ ਆਉਂਦਾ ਹੈ, ਬਸ ਉੱਥੇ ਉਹ ਛੁਪਾ ਕੇ ਫੋਨ ਰੱਖਿਆ ਹੁੰਦਾ ਹੈ। ਤੋ ਜਦੋਂ ਵੀ ਉਹਨਾਂ ਨੂੰ ਫੋਨ ਕਰਨਾ ਹੁੰਦਾ ਹੈ ਤਾਂ ਕਿਸੇ ਤਰੀਕੇ ਨਾਲ ਉਸ ਪੁਆਇੰਟ ਤੇ ਪਹੁੰਚਦੇ ਹੈ, ਫੋਨ ਕਰਕੇ ਵਾਪਸ ਆ ਜਾਂਦੇ।
ਮੈਡਮ ਇੱਕ ਯੁੱਧ
ਲੱਗਦਾ ਨਹੀਂ ਮੈਮ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦੇ ਪੁਆਇੰਟ ਹੈਗੇ ਨੇ?
ਬਿਲਕੁਲ ਹੈਗੇ ਨੇ। ਜਿਹੜਾ ਜੈਮਰ ਲੱਗਿਆ, ਉਹਨਾਂ ਦਾ ਇੱਕ ਏਰੀਆ, ਇੱਕ ਇਫੈਕਟਿਵ ਏਰੀਆ ਹੈ, ਇਹ ਕਿੱਥੇ ਲੱਗਿਆ ਹੈ, ਕਿੱਥੇ ਕਿੱਥੇ, ਤੋਂ ਬੀਚ ਦਾ ਕੋਈ ਨਾ ਕੋਈ ਤਾਂ ਡੈਡ ਪੁਆਇੰਟ ਹੋਏਗਾ।
ਨਹੀਂ ਨਹੀਂ ਨਹੀਂ, ਤੁਸੀਂ ਦੱਸੋ ਦੱਸੋ, ਕੰਮ ਦੱਸਦੇ ਹੋ।
ਮੈਡਮ, ਇੱਕ ਜਿਹੜੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ, ਇਨਮੇਟਸ ਕਾਫੀ ਅੰਦਰ ਗਏ ਨੇ, ਤੁਸੀਂ ਪਿਛਲੀ ਵਾਰੀ ਵੀ ਦੱਸਿਆ ਸੀ ਕਿ ਓਵਰਕਰਾਊਡਡ, ਉਹਨਾਂ ਦਾ ਇਲਾਜ ਚੱਲ ਰਿਹਾ, ਸਹੀ ਚੱਲ ਰਿਹਾ? ਉਹ ਕੀ ਉਹਨਾਂ ਦੀ ਕੀ ਪੋਜੀਸ਼ਨ ਹੈ?
ਅੱਛਾ,
ਕੀ ਉਹ ਰਿਕਵਰ ਕਰ ਪਾ ਰਹੇ ਨੇ ਜਾਂ ਕੀ ਉਹਨਾਂ ਦੀ?
ਇਹ ਕਿਹੜੇ ਲੈਵਲ ਦਾ ਚਾਹੀਦਾ, ਨਾਰਮਲ ਜਾਂ ਟੈਂਪਰ?
ਦੇਖੋ, ਇਹ ਜਿਹੜਾ ਮੁੱਦਾ ਹੈ ਨਾ, ਇਹ ਪੁਲਿਸ ਨਾਲ ਰਿਲੇਟਡ ਨਹੀਂ ਹੈ, ਠੀਕ ਹੈ ਨਾ?
ਅੱਛਾ, ਓਕੇ
ਇਹ ਡੀਸੀ ਦਾ ਹੈ ਤੇ ਹੈਲਥ ਦਾ ਹੈ, ਤੇ ਇਸ ਕਰਕੇ ਇਹਦੇ ਉੱਤੇ ਮੈਂ ਸਹੀ ਜਾਣਕਾਰੀ ਤੁਹਾਨੂੰ ਨਹੀਂ ਦੇ ਸਕਾਂਗੀ।
ਓਕੇ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਓਕੇ।